बड़ी अहमियत है जी सारे ने से बीजेपी नहीं जीतेगी हरियाणे आज देख लो लोगों ने मैंडेट देता है गा। बड़ी बहुमत न जित है और ये सारा कुछ सेरा साढ़े प्राइम मिनिस्टर के सिर पर जाता है जिन्कीम क्डिया ने लोगों वास्ते वो हरियाणे ग्राउंड से पहुंचिया ने और आ, लोग खुश ने इससे नाल ताही ਸਾਡੀ ਹਾਟ੍ਰਿਕ ਹੋਇਆ ਅੱਜ ਹਰਿਆਣਾ ਵਿੱਚ ਮੈਂ ਕੀ ਦੇਖਦੇ ਹਾਂ ਜਿੱਤੇ ਨਾਲ ਪੰਜਾਬ ਦੇ ਵਿੱਚ ਵੀ ਗਰਾਊਂਡ ਬਣਾ ਰਹੀ ਹੈ ਜੀ ਜਰੂਰ ਬਣਾ ਰਹੀ ਹੈ ਗਰਾਊਂਡ ਔਰ ਉਹ ਹੋਰ ਵੀ ਬਣਾਏਗੀ ਔਰ ਤੁਸੀਂ ਦੇਖਣਾ 27 ਚ ਸਾਡੀ ਸਰਕਾਰ ਆਏਗੀ ਜਿੱਦਾਂ ਦੇਖਿਓ ਹਮਾਰੀ ਪਾਰਟੀ ਨੇ ਜੀ ਜੀਪੀ ਦਾ ਵੀ ਪਾਈਟ ਹਰਿਆਣਾ ਵਿੱਚ ਤਾਂ ਬਿਲਕੁਲ ਸਫਾਈ ਹੋਗੀ ਦੇਖੋ ਹਰਿਆਣਾ ਸੈਂਟਰ ਚ ਆਉਂਦਾ ਇੱਕ ਪਾਸੇ ਦਿੱਲੀ ਹੈ ਇੱਕ ਪਾਸੇ ਪੰਜਾਬ ਹੈ। ਔਰ ਜਿਵੇਂ ਗਵਰਨਮੈਂਟ ਚਲਾ ਰਹੀਆਂ ਨੇ ਨਾ ਦੋਨੋਂ ਸਟੇਟਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਪ ਦਾ ਇੱਕ ਪੱਲੇ ਕੁਝ ਨਹੀਂ ਰਿਹਾ। ਸੋ ਇਸ ਕਰਕੇ ਆਪ ਦਾ ਤਾਂ ਖਾਤਾ ਹੀ ਨਹੀਂ ਖੁੱਲਿਆ। ਜਿਹੜੀ ਆਪ ਦਾ ਬੋਟਾ ਬਚਾਉਣਾ ਰਹੇਗਾ ਲਗਾਤਾਰ ਬਿਜੇ-ਬਿਜੇ ਹਫ਼ਤੇ ਆ ਰਹੇਗਾ ਕਾਂਗਰਸ ਬੰਸਰ ਕੈਡਰ ਗੇਮ ਕਰ ਰਹੇ ਨੇ। ਸੋ ਹੁਣ ਪੀਜੇ ਤੇ ਲੋਕ ਬੜਾ ਵਧੀਆ ਮਹਿਸੂਸ ਕਰਦੇ। ਬੜਾ ਵਧੀਆ ਜੀ ਔਰ ਚਾਹੀਦਾ ਵੀ ਹੈਗਾ। ਜਿਹੜੀਆਂ ਨੀਤੀਆਂ ਲੋਕਾਂ ਨੂੰ ਮਿਲੀਆਂ ਨੇ ਉਹਦਾ ਜਵਾਬ ਦਿੱਤਾ ਇਹਨਾਂ ਨੇ ਔਰ ਕਾਂਗਰਸ ਬਸ ਇੱਕੋ ਚੀਜ਼ ਹੈ ਸੰਵਿਧਾਨ ਦੇ ਪਿੱਛੇ ਪਈ ਹੋਈ ਸੀਗੀ ਉਹ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਆਏਗਾ ਕਿ ਬਿਲਕੁਲ ਸੱਚ ਨਹੀਂ ਸੀਗਾ ਔਰ ਹੁਣ ਤੁਸੀਂ ਦੇਖਣਾ ਕਿੰਨੀਆਂ ਹੋਰ ਸਕੀਮਾਂ ਆਣਗੀਆਂ ਪੰਜਾਬ ਦੇ ਲਈ ਲੱਗਦਾ ਹੈ ਕਿ ਕਾਫੀ ਗਰਾਊਂਡ ਦੇ ਤਿਆਰ ਹੋਗੇਗਾ ਤੇ ਗੰਗੀ ਵੀ ਪੰਜਾਬ ਦੇ ਲਈ ਤੁਸੀਂ ਕਿਹਾ ਅੱਗੇ ਲੈ ਕੇ ਜਾਣਾ ਜੋ ਹੁਣ ਆਪਾਂ ਸੈਂਟਰਲ ਗਵਰਨਮੈਂਟ ਨੇ ਕਿੰਨਿਆ ਸਕੀਮਾਂ ਪੰਜਾਬ ਚ ਵੀ ਭੇਜਿਆ ਨੇ ਅਸੀਂ ਉਹਨਾਂ ਨੂੰ ਘਰ ਘਰ ਪਹੁੰਚਾਵਾਂਗੇ ਅੱਗੇ ਵੀ ਪਹੁੰਚਾ ਰਹੇ ਹਾਂ ਹੋਰ ਜ਼ਿਆਦਾ ਜੋਰ ਲਾਵਾਂਗੇ ਕਿ ਘਰ ਘਰ ਪਹੁੰਚਾਈਏ ਔਰ ਤਿੰਨ ਬਾਈ ਇਲੈਕਸ਼ਨ ਵੀ ਆ ਰਹੀਆਂ ਨੇ ਔਰ ਸਤਾਈ ਚ ਤੁਸੀਂ ਦੇਖਣਾ ਕਿਵੇਂ ਪਲਟੇਗਾ ਆਪਾਂ ਜਿੱਤਾਂਗੇ ਬੈਟਰ ਨੇ ਬੈਟਰ ਨੇ ਗੇ ਸੀਗੇ ਸ ਲੋਕਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਕੰਪਨੀ ਬਾਰੇ ਆ ਗਿਆ ਦੇਖੋ ਹਰਿਆਣਾ ਵਿੱਚ ਸਾਇਲੈਂਟ ਵੋਟ ਪਈ ਹੈ ਔਰ ਮੰਡੇਟ ਦਿੱਤਾ ਹੈ ਬੀਜੇਪੀ ਗਵਰਨਮੈਂਟ ਨੂੰ ਔਰ ਜੋ ਇਹ ਲੋਕ ਕਹਿੰਦੇ ਸੀਗੇ ਕਿ ਸਾਰੇ ਨਿਊਜ਼ ਚੈਨਲਸ ਕੇ ਵਨ ਸਾਈਡਡ ਵਨ ਸਾਈਡਡ ਉਹਦਾ ਅੱਜ ਜਵਾਬ ਮਿਲ ਗਿਆ